ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਕਈ ਵੀਰਾਂ ਦੇ ਆਪਾਂ ਨੂੰ ਫੋਨ ਆਉਂਦੇ ਰਹਿੰਦੇ ਆ ਬਾਈ ਫਾਰਮਾਂ ਬਾਰੇ ਜਾਣਕਾਰੀ ਦਿਓ, ਫਾਰਮਾਂ ਬਾਰੇ ਜਾਣਕਾਰੀ ਦਿਓ। ਅੱਜ ਆਪਾਂ ਡਾਕਟਰ ਰਿਹਾ ਪਹਿਲਾਂ ਬਾਈ, ਤਿੰਨ ਚਾਰ ਸਾਲ ਦਾ ਤਜਰਬਾ ਬਾਈ ਦਾ, ਠੀਕ ਹੈ ਜੀ। ਬਾਈ ਨੇ ਫਿਰ ਚੰਗੀ ਨਸਲ ਵਾਲੀਆਂ ਮੱਝਾਂ ਬਾਈ ਕੋਲ ਫਾਰਮ ਖੋਲ੍ਹਿਆ ਵਾ, ਠੀਕ ਹੈ ਜੀ। ਫਿਲਹਾਲ ਬਾਈ ਡਾਕਟਰੀ ਨਹੀਂ ਕਰਦਾ, ਬਾਈ ਕਹਿੰਦਾ ਆਪਾਂ ਫਾਰਮ 'ਚ ਹੀ ਡਿਊਟੀ ਦਿੰਦੇ ਆ ਜੀ। ਟੌਪ ਦੀ ਮੱਝ ਆ ਜੀ, ਕੱਦ ਬੈੱਡ ਤੁਸੀਂ ਦੇਖ ਸਕਦੇ ਹੋ ਜੀ, ਠੀਕ ਹੈ ਜੀ, ਕਰਮਾਂ ਵਾਲੀ ਦਾ। ਲਓ ਜੀ, ਠੀਕ ਹੈ ਜੀ, ਹਾਥੀ ਦੇ ਬੱਚੇ ਵਰਗੀ ਕਹਿ ਸਕਦੇ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਪਰ ਸੇਲ ਹੈ ਨਹੀਂ ਭਰਾ, ਠੀਕ ਹੈ ਜੀ। ਇਹ ਫਾਰਮ ਦਾ ਤੋਹਫਾ ਹੀ ਮੰਨ ਲਓ ਜਾਂ ਕੁਛ ਵੀ ਲਾ ਲਓ ਵੀ ਫਸਟ ਮੱਝ ਆ, ਸੇਲ ਹੈ ਨਹੀਂ। ਤੁਹਾਨੂੰ ਦਿਖਾਉਣ ਦੀ ਖਾਤਰ ਹੀ ਆਪਾਂ ਇਹ ਵੀਡੀਓ ਅੱਜ ਬਣਾ ਰਹੇ ਹਾਂ। ਤੇ ਬਾਕੀ ਬਾਈ ਤੋਂ ਆਪਾਂ ਜਾਣਕਾਰੀ ਲੈਣੀ ਹੈ ਜੀ ਉਹਦੇ ਬਾਰੇ, ਤਾਂ ਕਰਕੇ ਕਿ ਨਵੇਂ ਅੱਜ ਕੱਲ੍ਹ ਬੱਚੇ ਬਾਹਰ ਜਾ ਰਹੇ ਆ, ਤਾਂ ਕਰਕੇ ਆਪਾਂ ਵੀ ਇੱਥੇ ਫਾਰਮ ਖੋਲ੍ਹ ਕੇ ਤੇ ਪੰਜਾਬ 'ਚ ਹੀ ਰਹਿਣ ਦੀ ਤਿਆਰੀ ਕਰੀਏ, ਕਿਉਂਕਿ ਪੱਚੀ ਤੀਹ ਲੱਖ ਰੁਪਏ ਲਾ ਕੇ ਤਾਂ ਬਾਹਰ ਦਾ ਹੀ ਬਣਦਾ ਜੀ। ਤੇ ਲੈਂਦੇ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੁਲਦੀਪ ਸਿੰਘ ਜੀ।
ਪਿੰਡ?
ਕੋਠੇ ਖਿਆਉਣ ਸਿੰਘ ਭਦੌੜ ਜੀ।
ਠੀਕ ਹੈ ਜੀ, ਜ਼ਿਲ੍ਹਾ?
ਬਰਨਾਲਾ ਜੀ।
ਬਾਈ ਜੀ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਫਾਰਮ ਖੋਲ੍ਹੇ ਨੂੰ?
ਫਾਰਮ ਜੀ ਉਹ ਤਾਂ ਦੋ ਹਜ਼ਾਰ ਦਸ ਤੋਂ ਹੀ ਕਰਦੇ ਆ।
ਠੀਕ ਹੈ ਜੀ।
ਬਾਕੀ ਇਹ ਸਤਾਰਾਂ ਚ ਕਰਿਆ ਸੀ ਫਾਰਮ ਦਾ।
ਠੀਕ ਹੈ ਜੀ। ਤੇ ਕਿੰਨਾ ਟਾਈਮ ਵੀਰੇ ਆਪਣਾ ਡਾਕਟਰੀ ਕਰੀ ਹੈ ਤੁਸੀਂ?
ਡਾਕਟਰੀ ਵੀਰੇ ਫੀਲਡ ਪ੍ਰੈਕਟਿਸ ਮੇਰੀ ਚਾਰ ਸਾਲ ਦੀ ਹੈ।
ਠੀਕ ਹੈ ਜੀ।
ਹਾਂ, ਹੁਣ ਆਪਦੇ ਫਾਰਮ ਦਾ ਹੀ ਕਰਦਾ।
ਹੁਣ ਆਪਦੇ ਫਾਰਮ ਦੀ ਆ, ਹੁਣ ਤੁਸੀਂ ਬਾਹਰ ਨਹੀਂ ਜਾਂਦੇ?
ਹਾਂ, ਨਹੀਂ, ਬਾਹਰ ਨਹੀਂ।
ਪਹਿਲਾਂ ਆਪਾਂ ਸਟਾਰਟਿੰਗ ਕਰੋ ਕੱਟੀਆਂ ਤੋਂ, ਦੱਸੋ ਜੀ ਜਾਣਕਾਰੀ, ਇਹ ਕੱਟੀਆਂ ਕਿੰਨੇ ਕਿੰਨੇ ਟਾਈਮ ਦੀ ਹੋ ਗਈ?
ਇਹ ਜੀ ਹੋਈ ਹੈ ਬਾਈ ਤਰੀਕ ਨੂੰ ਦੋ ਮਹੀਨਿਆਂ ਦੀ।
ਅੱਛਾ ਜੀ।
ਆ ਪੱਚੀ ਨੂੰ ਐਮ ਚਾਰ ਸੌ ਛਿਆਹਠ ਦੀਆਂ ਕੱਟੀਆਂ ਜੀ।
ਨਹੀਂ, ਅੱਛਾ, ਦੋਨੇ ਇੱਕ ਟੀਕੇ ਦੀ?
ਇੱਕੋ ਟੀਕੇ ਦੀਆਂ ਜੀ।
ਠੀਕ ਹੈ। ਇਹ ਕਿੰਨੇ ਦੀ, ਦੋ ਮਹੀਨੇ ਦੀ?
ਹਾਂ, ਦੋ ਮਹੀਨੇ ਤੇ ਅੱਠ ਦਿਨਾਂ ਦੀ ਆ ਉਹ, ਤੇ ਇਹ ਪੰਜ ਦਿਨਾਂ ਦੀ।
ਹਾਂਜੀ, ਠੀਕ ਹੈ ਜੀ। ਲਓ ਭਰਾ, ਆਹ ਦੇਖ ਲਓ, ਦੋ ਮਹੀਨਿਆਂ ਦੀ ਕੱਟੀ ਬਾਈ ਦੀ, ਪੂਰੀ ਸਾਂਭ ਸੰਭਾਲ ਨਾਲ ਪਾਲੀਆਂ ਮੈਂ ਦੋਨੇ ਕੱਟੀਆਂ, ਤੇ ਟੀਕਾ ਆਪਾਂ ਨੂੰ ਬਾਈ ਨੇ ਦੱਸਤਾ, ਠੀਕ ਹੈ ਜੀ। ਬਾਈ ਤੁਸੀਂ ਆਪ ਹੀ ਟੀਕੇ ਦਾ ਘਰੇ ਭਰ ਦਿਓ?
ਹਾਂ ਹਾਂ ਵੀਰੇ, ਸਾਰੀ ਪ੍ਰੈਕਟਿਸ ਆਪਦੀ ਹੈ।
ਠੀਕ ਹੈ ਜੀ, ਵਧੀਆ ਨਸਲ ਦੇ ਟੀਕੇ ਭਰ ਦਿਓ ਤੁਸੀਂ ਤੇ ਇੱਧਰ ਆ ਜਾਓ ਜੀ।
ਹਾਂ, ਪੂਰੇ ਵਧੀਆ ਜੀ।
ਹੁਣ ਆਹ ਝੋਟੀਆਂ ਬਾਰੇ ਦੱਸੋ ਪਹਿਲਾਂ, ਆਪਾਂ ਫੇਰ ਮੱਝਾਂ ਤੱਕ ਜਾਵਾਂਗੇ, ਠੀਕ ਹੈ ਜੀ।
ਇਹ ਬਰਾਠ ਦੀ ਹੈ ਜੀ।
ਹਾਂਜੀ,
ਇਹ ਉਹ ਵੱਡੀ ਝੋਟੀ ਦੀ ਕੱਟੀ ਹੈ।
ਠੀਕ ਹੈ, ਜਿਹੜੀ ਵੱਡੀ ਝੋਟੀ ਆ।
ਹਾਂ, ਤਿੰਨ ਮਹੀਨਿਆਂ ਦੀ ਗੱਭਣ ਤੇ ਇਹ ਦੋ ਸਾਲ ਤੋਂ ਉੱਤੇ ਆ ਥੋੜੀ ਜੀ, ਤਿੰਨ ਮਹੀਨੇ।
ਅੱਛਾ ਜੀ, ਠੀਕ ਹੈ ਜੀ। ਜਿਵੇਂ ਅੱਜ ਕੱਲ ਬੱਚੇ ਬਾਹਰ ਜਾ ਰਹੇ ਉਹਨਾਂ ਨੂੰ ਕੀ ਸੁਝਾਅ ਦਿੰਦੇ ਹੋ, ਵਧੀਆ ਇਹਦੇ ਚ ਪ੍ਰੋਫਿਟ ਆ ਜੀ ਅੱਜ ਕੱਲ?
ਨਹੀਂ ਜੀ, ਇੱਥੇ ਕਰੋ ਕੰਮ ਆਪਦਾ।
ਠੀਕ ਹੈ ਜੀ।
ਹਾਂ, ਵਧੀਆ ਪ੍ਰੋਫਿਟ ਆ, ਆਪ ਮਿਹਨਤ ਕਰੋ।
ਤੇ ਠੀਕ ਹੈ ਜੀ।
ਜੇ ਉਨੀ ਮਿਹਨਤ ਆਪਾਂ ਬਾਹਰ ਜਿੰਨੀ ਇਹਦੇ ਚ ਕਰਗੇ ਜੀ, ਪ੍ਰੋਫਿਟ ਆ ਦੁੱਗਣਾ।
ਹਾਂਜੀ, ਠੀਕ ਹੈ ਜੀ।
ਨਾਲੇ ਆਪਦਾ ਘਰੇ ਆ।
ਤੇ ਠੀਕ ਆ, ਵਪਾਰ ਤਾਂ ਨਹੀਂ ਕਰਦੇ ਤੁਸੀਂ?
ਨਹੀਂ, ਵਪਾਰ ਨਹੀਂ ਕਰਦੇ ਜੀ।
ਠੀਕ ਹੈ ਜੀ।
ਵਪਾਰ ਪਹਿਲਾਂ ਕਰਦੇ ਸੀ, ਹੁਣ ਨਹੀਂ ਕਰਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਮੰਨ ਕੇ ਚਲੋ ਬੱਚੇ ਆਪਦੇ ਤਿਆਰ ਕਰਕੇ ਆਪ ਹੀ ਘਰੇ ਟੀਕਿਆਂ ਦੇ ਵਧੀਆ ਨਸਲ ਦੇ।
ਹਾਂਜੀ, ਆਹ ਜਰਸੀ ਵੱਸੀ ਹੈ, ਇਹ ਗਿਆਰਾਂ ਮਹੀਨਿਆਂ ਦੀ ਹੋ ਗਈ।
ਹਾਂਜੀ। ਠੀਕ ਹੈ।
ਇਹਨੇ ਹੀਟ ਕੱਢ ਲਈ ਗਿਆਰਾਂ ਮਹੀਨਿਆਂ ਦੀ ਜੀ।
ਠੀਕ ਹੈ ਜੀ।
ਹਾਂ,
ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਇਹਦੀ।
ਇਹ ਪੰਜਾਹ ਜ਼ੀਰੋ ਵਾਟ ਦਾ ਟੀਕਾ ਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਜਰਸੀ ਆ, ਇਹ ਐਚ ਐਫ ਦੇ ਪੇਟੋਂ ਆ।
ਲੋ ਭਰਾ, ਠੀਕ ਹੈ ਜੀ, ਐਚ ਐਫ ਦੇ ਪੇਟੋਂ।
ਹਾਂਜੀ ਹਾਂ, ਮਾਂ ਦਾ ਰਿਕਾਰਡ ਇਹਦਾ ਸੀਗਾ ਤੀਹ ਪਲੱਸ।
ਠੀਕ ਹੈ ਜੀ। ਹਾਂਜੀ ਬਾਈ, ਮੱਝਾਂ ਦੇ ਕਣੀ ਨੂੰ ਆਜੋ, ਨਾਲੇ ਆਪਾਂ ਨੂੰ ਦੱਸੀ ਚਲੋ ਇੱਕ ਮੱਝ ਬਾਈ ਆਪਾਂ ਨੂੰ ਕਿੰਨਾ ਕੁ ਪ੍ਰੋਫਿਟ ਦੇ ਜਾਂਦੀ ਹੈ?
ਬਚਤ ਜੀ ਤਕਰੀਬਨ ਕਰ ਜਾਂਦੀ ਆ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂ,
ਆਪਣੇ ਕੋਲ ਕਿੰਨੇ ਤੋਂ ਦੁੱਧ ਤੋਂ ਕਿੰਨੇ ਦੁੱਧ ਵਾਲੀਆਂ ਆਪਣੇ ਕੋਲ ਮੱਝਾਂ?
ਮੱਝਾਂ ਆਪਣੇ ਕੋਲੋਂ ਜੀ ਘੱਟ ਤੋਂ ਘੱਟ ਹੈਗੀ ਆ ਤੇਰਾਂ ਕੁ ਲੀਟਰ ਵਾਲੀਆਂ, ਉਹ ਦੋ ਮੱਝਾਂ ਨੇ, ਤੇ ਵੱਧ ਤੋਂ ਵੱਧ ਇੱਕੀ ਲੀਟਰ।
ਹਾਂਜੀ, ਠੀਕ ਹੈ ਜੀ। ਵੱਧ ਤੋਂ ਵੱਧ ਇੱਕ ਲੀਟਰ ਹੈ।
ਹਾਂ,
ਜਿਹੜੀ ਟੌਪ ਦੀ ਮੱਝ ਆ ਉਹ ਕਿਹੜੀ ਆਪਣੀ ਬਾਈ?
ਟੌਪ ਦੀ ਮੱਝ ਆ ਜੀ,
ਹਾਂਜੀ ਬਾਈ, ਕਿੰਨਾ ਦੁੱਧ ਦੱਸਿਆ ਜੀ?
ਇੱਕੀ ਲੀਟਰ ਦੁੱਧ ਆ ਜੀ।
ਹਾਂ ਸਾ, ਹੁਣ ਇਹ ਗੱਭਣ ਆ ਬਾਈ?
ਆ ਹਾਂਜੀ, ਇਹ ਡਰਾਈ ਕਰਤੀ।
ਹਾਂਜੀ,
ਹਾਂ, ਨੌ ਲੀਟਰ ਤੋਂ ਡਰਾਈ ਕਰੀ ਹੈ ਜੀ।
ਨੌ ਲੀਟਰ ਤੋਂ ਟਰਾਈ ਕਰੀਏ।
ਹਾਂਜੀ,
ਠੀਕ ਹੈ ਜੀ ਭਰਾ, ਦੇਖ ਸਕਦੇ ਹੋ ਕੱਦ ਬੈੱਡ ਕਰਮਾਂ ਵਾਲੇ ਦਾ।
ਇਹ ਇਹਦੀ ਮਾਂ ਜਵਰਾਜ ਦੀ ਸੀ, ਆਪ ਇਹ ਹੈਗੀ ਅਰਜਨ ਦੀ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ, ਜਿਹੜੀ ਆਹ ਇਹ ਕਿਹੜੀ ਆ, ਕਿਹੜੀ ਨਸਲ ਆ ਜੀ, ਕਿਉਂਕਿ ਨੌਲੇਜ ਅੱਜ ਕੱਲ੍ਹ ਦੇਣੀ ਚਾਹੀਦੀ ਹੈ ਬੱਚਿਆਂ ਨੂੰ।
ਇਹ ਹਾਂ ਮੋਹਰਾ 'ਚ ਹੀ ਪੈਂਦੀ ਹੈ ਜੀ।
ਹਾਂਜੀ,
ਇਹ ਹੈਗਾ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਵਾਂਗੂ ਦੁੱਧ ਹੈ ਜੀ।
ਸਤਾਰਾਂ ਅਠਾਰਾਂ ਲੀਟਰ ਵਾਲੇ ਦੁੱਧ ਵਾਲੀ ਆ ਮੱਝ।
ਹਾਂਜੀ, ਇਹ ਲੈਂਦੀ ਹੈ ਜੀ ਆਪਾਂ।
ਇਹ ਲਿਆਂਦੀ ਹੈ ਤੁਸੀਂ?
ਹਾਂਜੀ
ਮੰਨ ਲਓ ਵੀ ਤੁਹਾਨੂੰ ਸ਼ੌਂਕ ਹੀ ਆ ਮੱਝਾਂ ਦਾ ਵੀ ਵਧੀਆ ਤੋਂ ਵਧੀਆ ਕੁਆਲਿਟੀ ਵਾਲੀਆਂ ਮੱਝਾਂ ਆਪਾਂ ਤਿਆਰ ਕਰਦੇ ਫਾਰਮ 'ਚ।
ਹਾਂਜੀ ਹਾਂਜੀ, ਬਸ ਜਿੰਨਾ ਆਪ ਸੰਭਾਲ ਕਰ ਸਕੀਏ ਵਧੀਆ, ਉਹਨੇ ਸਾਰੇ ਪਸ਼ੂ ਆਪ ਹੀ ਸਾਂਭਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਇੱਧਰਲੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਵੀ ਲਈ ਸੀ ਜੀ ਆਪਾਂ, ਇਹ ਪੰਦਰਾਂ ਲੀਟਰ ਦੁੱਧ ਹੈ ਜੀ ਥੱਲੇ।
ਹਾਂਜੀ, ਇਹਦੇ ਪੰਦਰਾਂ ਲੀਟਰ ਦੁੱਧ ਵਾਲੀ ਹੈ।
ਹਾਂ,
ਠੀਕ ਹੈ ਜੀ। ਲੋ ਭਰਾ, ਬਾਈ ਜੋ ਸਮਝਾ ਲੈ ਸਕਦੇ ਹੋ। ਲੀਲੀ ਰਾਵੀ ਬਾਈ?
ਨੀਲੀ ਰਾਵੀ ਆਪਾਂ ਇਹ ਪਿਛਲੇ ਸਾਲ ਲਈ ਸੀ ਜੀ, ਇਹ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਲਈ ਸੀ ਜੀ।
ਹਾਂਜੀ, ਠੀਕ ਹੈ ਜੀ,
ਇਹ ਵੀ ਜਾਂ ਪੰਦਰਾਂ ਸੋਲਾਂ ਸਤਾਰਾਂ ਵਧੀਆ ਦੁੱਧ ਹੀ ਕੱਢੀ ਜਾਂਦੀ।
ਠੀਕ ਹੈ ਜੀ।
ਹੁਣ ਇਹ ਅੱਧ ਗਾਬਾ ਜੀ, ਗਿਆਰਾਂ ਕਿਲੋ ਦੁੱਧ ਆ।
ਬਾਈ ਜੀ, ਜਦੋਂ ਤੁਸੀਂ ਜਦੋਂ ਤੁਸੀਂ ਫਾਰਮ ਪਾਇਆ ਸੀ ਉਦੋਂ ਆਪਣਾ ਕਿੰਨਾ ਖਰਚਾ ਆ ਗਿਆ ਜੀ ਫਾਰਮ ਤੇ, ਸ਼ੈੱਡ ਤੇ?
ਖਰਚਾ ਜੀ ਉਦੋਂ ਤਾਂ ਇਹ ਠੇਕੇ ਤੇ ਪਵਾਤਾ ਸੀਗਾ, ਦੋ ਲੱਖ ਸੱਤਰ ਹਜ਼ਾਰ ਰੁਪਏ ਚ ਇਕੱਲਾ ਇਹ ਫਾਰਮ ਖੜਾ ਕਰਕੇ ਦਿੱਤਾ ਸੀ ਸਾਨੂੰ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਸਾਰਾ ਕੁਝ ਲੋਹਾ ਵਗੈਰਾ ਮਿਹਨਤ ਸਭ ਕੁਝ ਉਹਨਾਂ ਦੀ ਸੀ।
ਠੀਕ ਹੈ ਜੀ।
ਹਾਂਜੀ,
ਲੋ ਭਰਾ, ਦੇਖ ਸਕਦੇ ਹੋ ਉਦੋਂ ਉਹਨਾਂ ਟਾਈਮ 'ਚ ਕਿੰਨੇ ਕੁ ਬਾਈ ਪਸ਼ੂ ਤੋਂ ਸਟਾਰਟਿੰਗ ਕਰਾਈ ਤੁਸੀਂ ਉਦੋਂ?
ਪਹਿਲਾਂ ਅਸੀਂ ਸਟਾਰਟਅਪ ਤਾਂ ਘਰੇ ਤੇ ਘਰੇ ਕਰਿਆ ਸੀ ਜੀ, ਇਹ ਦੋ ਹਜ਼ਾਰ ਦਸ ਚ ਕਰਿਆ ਸੀ, ਉਦੋਂ ਅਸੀਂ ਪੰਜ ਸੱਤ ਪਸ਼ੂਆਂ ਤੋਂ ਕਰ ਲਿਆ ਸੀ ਸਟਾਰਟ।
ਹਾਂਜੀ, ਠੀਕ ਹੈ, ਪੰਜ ਸੱਤ ਪਸ਼ੂਆਂ ਤੋਂ।
ਹਾਂਜੀ, ਤੇ ਸਤਾਰਾਂ ਚ ਅਸੀਂ ਪਸ਼ੂ ਇੱਥੇ ਲਿਆਏ ਸੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਸਤਾਰਾਂ ਚ।
ਹਾਂਜੀ,
ਠੀਕ ਹੈ ਜੀ। ਲੋ ਭਰਾ, ਬਾਈ ਨੇ ਫਾਰਮ ਮੱਝਾਂ ਦਾ ਆ। ਤੇ ਬਾਈ ਗਾਂਆਂ ਦਾ ਵੀ ਆਪਾਂ ਲਿਆਉਣੇ ਨੇ। ਆਹ ਮੱਝ ਦੇ ਬਾਰੇ ਦੱਸੋ ਜੀ ਜਾਣਕਾਰੀ।
ਇਹ ਮੱਝ ਥੱਲੇ ਤੇਰਾਂ ਕਿਲੋ ਆ ਜੀ।
ਤੇਰਾਂ ਲੀਟਰ ਵਾਲੀ ਹੈ।
ਹਾਂਜੀ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਗਾਂਆਂ ਵੀ ਰੱਖੇ ਬਾਈ ਆਪਾਂ?
ਹਾਂ, ਬੈੜਾਂ ਪਹਿਲਾਂ ਸੀਗੀਆਂ ਜੀ ਦਸ ਬਾਰਾਂ ਸੀ, ਫਿਰ ਸੰਭਾਲ ਨਹੀਂ ਸੀ ਹੁੰਦੀ, ਫਿਰ ਅਸੀਂ ਮੱਝਾਂ ਜਾਂ ਦੀ ਵਧਾ ਲਈਆਂ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਮੱਝ ਕਿੰਨੇ ਕੁ ਦਿੰਦੀ ਆਪਣੀ?
ਇਹ ਪੰਦਰਾਂ ਲੀਟਰ ਦੁੱਧ ਹੈ ਜੀ।
ਠੀਕ ਹੈ। ਆਪਣੇ ਕੋਲ ਟੋਟਲ ਮੱਝਾਂ ਕਿੰਨੀਆਂ ਜੀ ਹੁਣ?
ਆਪਣੇ ਕੋਲੇ ਬਾਰਾਂ ਮੱਝਾਂ ਨੇ ਜੀ।
ਠੀਕ ਹੈ।
ਹਾਂ, ਤੇ ਇੱਕ ਝੋਟੀ ਆ, ਉਹ ਉਹ ਵੀ ਗੱਭਣਾ, ਤੇ ਤਿੰਨ ਗਾਵਾਂ ਨੇ ਜੀ। ਗਾਵਾਂ ਪਹਿਲਾਂ ਦਸ ਸੀਗੀਆਂ, ਛੇ ਸੱਤ ਗਾਵਾਂ ਸੇਲ ਕਰਤੀਆਂ ਸੀ ਗਰਮੀ 'ਚ।
ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਹੁਣ ਆਪਣੇ ਕੋਲ ਮੱਝਾਂ ਇੰਨੀਆਂ ਤੇ ਗਾਵਾਂ ਤਿੰਨ ਚਾਰ ਹਨਾ ਜੀ?
ਹਾਂਜੀ।
ਤੇ ਬਾਕੀ ਹੋਰ ਕੀ ਸੁਝਾਅ ਦੇ ਸਕਦੇ ਹੋ ਜੀ? ਆਪਾਂ ਟੀਕਾ ਟੂਕਾ ਭਰਾਉਣਾ, ਕਿਹੜੀ ਮੱਝ ਦਾ ਟੀਕਾ ਵਧੀਆ ਰਹਿੰਦਾ ਜੀ, ਕਿਹੜਾ ਕੀ ਸਾਨੂੰ ਦੱਸ ਦਿਓ ਸੁਝਾਅ।
ਦੇਖੋ ਜੀ, ਬਰੀਡ ਤਾਂ ਹੌਲੀ ਹੌਲੀ ਬਣਦੀ ਹੈ ਹਨਾ, ਵੀ ਜੇ ਆਪਾਂ ਵਧੀਆ ਨਸਲ ਦੇ ਟੀਕੇ ਭਰਾਵਾਂਗੇ, ਦੋ ਤਿੰਨ ਚਾਰ ਸਾਲਾਂ 'ਚ ਹੌਲੀ ਹੌਲੀ ਸੁਧਾਰ ਹੁੰਦਾ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਬਾਕੀ ਪਸ਼ੂਆਂ ਦਾ ਕਾਹਦਾ ਕਾਹਦਾ ਧਿਆਨ ਰੱਖਣਾ ਚਾਹੀਦਾ ਮੱਝਾਂ ਦਾ ਵੀ?
ਡੀਵਾਰਮਿੰਗ ਕਰੋ ਜੀ, ਇਹ ਬਹੁਤ ਜ਼ਰੂਰੀ, ਆਮ ਘਰਾਂ 'ਚ ਕਰਦੇ ਨਹੀਂ।
ਠੀਕ ਠੀਕ ਹੈ ਜੀ।
ਠੀਕ ਹੈ ਨਾ, ਤਿੰਨ ਮਹੀਨਿਆਂ ਬਾਅਦ ਕਰੋ ਡੀਵਾਰਮਿੰਗ।
ਠੀਕ ਹੈ ਜੀ।
ਹਾਂਜੀ,
ਉਹ ਪੰਜਾਬੀ 'ਚ ਦੱਸ ਦਿਓ ਜੀ ਯਾਰ, ਨਹੀਂ ਅੰਗਰੇਜ਼ੀ ਜਾਣਦੇ।
ਇਹ ਮੰਨ ਲਾ ਆਪਣੇ ਜਿਹੜੇ ਮਲੱਪਾਂ ਦੀ ਦਵਾਈ ਕਹਿ ਦਿੰਦੇ ਆਪਾਂ।
ਓਕੇ, ਮੜੱਪਾਂ ਦੀ ਦਵਾਈ।
ਹਾਂਜੀ,
ਠੀਕ ਆ। ਲੋ ਭਰਾ, ਮੜੱਪਾਂ ਦੀ ਦਵਾਈ ਦੇਣੀ ਜ਼ਰੂਰੀ ਆ।
ਤੇ ਮਿੱਠਾ ਸੋਡਾ, ਨਮਕ, ਇਹ ਚੀਜ਼ਾਂ ਜ਼ਰੂਰੀ ਨੇ।
ਕਿੰਨੇ ਕਿੰਨੇ ਟਾਈਮ ਬਾਅਦ ਦੇਣੀ ਚਾਹੀਦੀ ਬਾਈ ਇਹ?
ਇਹ ਤਿੰਨ ਮਹੀਨਿਆਂ ਤੋਂ ਦਿਓ ਜੀ, ਤੇ ਕੰਪਨੀ ਬਦਲ ਕੇ ਦੇਣੀ ਹੈ।
ਤਿੰਨ ਓਕੇ।
ਹਾਂਜੀ,
ਠੀਕ ਹੈ ਜੀ। ਠੀਕ ਆ। ਹੋਰ ਕੀ?
ਸਾਲਟ ਬਦਲ ਕੇ ਦੇਣਾ।
ਹਾਂਜੀ ਬਾਈ, ਹੋਰ ਕੀ ਰੱਖਣੀ ਚਾਹੀਦਾ ਖਿਆਲ ਇਹਨਾਂ?
ਇੱਕ ਜੀ ਜਦੋਂ ਆਪਣਾ ਡਰਾਈ ਕਰਿਆ ਵਾ ਪਸ਼ੂ, ਮਹੀਨਾ ਪਹਿਲਾਂ ਜਿਹੜੀ ਆਪਾਂ ਫੀਡ ਸਟਾਰਟ ਕਰਦੇ ਹਾਂ, ਟ੍ਰਾਂਜੈਕਸ਼ਨ ਫੀਡ ਕਹਿੰਦੇ ਨੇ ਉਹਨੂੰ, ਕਾਰਗਿਲ ਦੀ, ਤਾਰਾ ਦੀ, ਸਾਰੀਆਂ ਕੰਪਨੀਆਂ ਦੀ ਆਉਂਦੀ ਹੈ।
ਹਾਂਜੀ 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 ਹਾਂਜੀ
ਵੈਸੇ ਆਪਾਂ ਕੰਪਨੀ ਦੀ ਮਸ਼ਹੂਰੀ ਤਾਂ ਕਰ ਨਹੀਂ ਸਕਦੇ, ਸਾਰੀਆਂ ਦੀ ਵਧੀਆ, ਤੇ ਉਹ ਫੀਡ ਜ਼ਰੂਰੀ ਹੈ ਜੀ, ਕਿਉਂਕਿ ਘਰੇ ਜਿੰਨਾ ਪ੍ਰੋਟੀਨ ਵਗੈਰਾ, ਜਿੰਨੇ ਇਹਨੂੰ ਪਸ਼ੂ ਨੂੰ ਮਿਨਰਲ ਚਾਹੀਦੇ, ਉਹ ਘਰੇ ਆਪਣੇ ਤੋਂ ਨਹੀਂ ਦਿੱਤੇ ਜਾਂਦੇ ਪ੍ਰੋਪਰ ਇੱਕ ਪਸ਼ੂ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹ ਫੀਡ ਨੂੰ ਤਾਂ ਤਕਰੀਬਨ ਦੋ ਗੱਟੇ ਪਾ ਦਿਓ, ਨਹੀਂ ਗੱਟਾ ਤਾਂ ਇੱਕ ਪਾ ਹੀ ਦਿਓ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ, ਉਹਦੇ ਨਾਲ ਜੇਰ ਵਗੈਰਾ ਨਹੀਂ ਅੜਦੀ, ਬਾਡੀ weight ਸਾਰਾ ਕੁਝ ਮੇਨਟੇਨ ਹੋ ਜਾਂਦਾ ਪਸ਼ੂ ਦਾ।
ਠੀਕ ਹੈ ਜੀ। ਤੇ ਬਾਈ ਆਪਣੀ ਜਗ੍ਹਾ ਕਿੰਨੀ ਕੁ ਹੈ?
ਜਗ੍ਹਾ ਇਹ ਸਾਰਾ ਸਿਰੇ ਤੱਕ ਤਾਂ ਪੰਜ ਕਨਾਲਾਂ ਨੂੰ ਚਾਰ ਕਨਾਲਾਂ ਚ ਆ ਜੀ ਇਹ।
ਅੱਛਾ ਅੱਛਾ।
ਹਾਂਜੀ,
ਠੀਕ ਹੈ ਜੀ। ਲੋ ਭਰਾ, ਤੇ ਬਾਈ ਹੋਰ ਕੀ ਕੀ ਪਾਉਣਾ ਤੁਸੀਂ ਖਾਣਾ ਦਾਣਾ? ਹਾਂਜੀ ਬਾਈ, ਆਪਣੇ ਗਾਵਾਂ ਬਾਰੇ ਦਿਖਾਇਓ ਮਾੜਾ ਜੀ, ਗਾਵਾਂ ਕਿੰਨੇ ਕੁ ਆਪਣੇ ਕੋਲ ਇਸ ਟਾਈਮ?
ਗਾਵਾਂ ਇਸ ਟਾਈਮ ਤਿੰਨ ਆ ਜੀ,
ਠੀਕ ਆ। ਤੇ ਆਪਾਂ ਨੂੰ ਖਾਣਾ ਦਾਣਾ ਕੀ ਪਾਉਣਾ ਜੀ ਜ਼ਿਆਦਾ ਇਹਨਾਂ ਨੂੰ ਤੁਸੀਂ?
ਸਾਈਲੇਜ ਹੈ ਜੀ ਤੇ ਹਰਾ।
ਅੱਛਾ ਜੀ। ਠੀਕ ਆ।
ਹਾਂਜੀ,
ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਫੀਡ ਵਗੈਰਾ ਸਾਰੀ ਵਿੱਚ ਮਿਕਸ ਕਰੀ ਦੀ ਹੈ, ਉੱਪਰ ਆਹ ਨਮਕ ਸਾਰਾ, ਮਿੱਠਾ ਸੋਡਾ ਇਹ ਪਾਇਆ ਵਾ, ਇੱਕ ਵਾਰੀ ਹੋਰ ਦੇ ਦਾਂਗੇ ਇਹਨੂੰ ਮਤਲਬ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਤੁਸੀਂ ਨਿੱਤ ਪਾਉਣਾ ਜੀ ਨਮਕ ਤੇ ਮਿੱਠਾ ਸੋਡਾ?
ਹਾਂਜੀ, ਇਹ ਡੇਲੀ ਪਾਉਣਾ, ਇਹ ਅਸੀਂ ਪੰਜਾਹ ਪੰਜਾਹ ਗ੍ਰਾਮ ਪਾ ਦਿੰਦੇ ਹਾਂ ਜੀ।
ਕਿੰਨਾ ਕਿੰਨਾ ਕੁ ਪਾਉਣਾ ਚਾਹੀਦਾ ਜੀ ਵੈਸੇ? ਠੀਕ ਹੈ ਜੀ, ਇੱਕ ਮੱਝ ਨੂੰ।
ਹਾਂਜੀ, ਇਹਦੇ ਨਾਲ ਕਿਉਂਕਿ ਸਰਦੀ 'ਚ ਪਾਣੀ ਪੂਣੀ ਪੀ ਲੈਂਦੇ ਆ ਪਸ਼ੂ।
ਠੀਕ ਹੈ। ਠੀਕ ਹੈ ਜੀ। ਇਹਦਾ ਦੁੱਧ ਦੁੱਧ ਵੀ ਫਰਕ ਪੈਂਦਾ ਜੀ।
ਹਾਂਜੀ, ਪੀਐਚ ਲੈਵਲ ਆ ਮੇਨਟੇਨ ਰਹਿੰਦਾ ਪਸ਼ੂ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਮਿੱਠਾ ਸੋਡਾ ਤੇ ਕਾਲਾ ਨਮਕ ਹੈ ਜੀ। ਆ ਦੇਸੀ ਪਾ ਲਓ ਜਾਂ ਦੂਜਾ ਪਾ ਲਓ।
ਦੇਸੀ ਨਮਕ ਜਿਹੜਾ ਹੈਗਾ ਜੀ। ਹਾਂ,
ਇਹ ਆਪਣੇ ਕਿੰਨੇ ਕੁ ਦੁੱਧ ਵਾਲੀ?
ਇਹ ਇਹ ਗੈਰਾ ਜੀ ਆਪਣੇ ਕੋਲੇ, ਇਹ ਵੀ ਐਚ ਐਫ ਦੇ ਪੇਟੋਂ ਗਿਰ ਦਾ ਟੀਕਾ ਜੀ, ਰਾਜ ਦਾ,
ਠੀਕ ਹੈ ਜੀ। ਗਿਆਰਾਂ। ਹਾਂਜੀ ਹਾਂਜੀ। ਓਕੇ।
ਤੇ ਬਾਈ ਲੀਟਰ ਦੁੱਧ ਦਿੰਦੀ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਲਓ ਭਰਾ, ਦੇਖ ਸਕਦੇ ਹੋ ਬਾਈ ਲੀਟਰ ਦੁੱਧ ਵਾਲੀ ਬਾਈ ਕੋਲ ਟੌਪ ਦੀ ਗਾਂ। ਠੀਕ ਹੈ ਜੀ। ਬਾਕੀ ਐਕਸਪੀਰੀਅੰਸ ਵੀ ਬਾਈ ਦਾ ਬਹੁਤ ਜ਼ਿਆਦਾ, ਠੀਕ ਹੈ ਨਾ, ਆਪਦੀ ਡਾਕਟਰੀ ਕੀਤੀ ਵੀ ਆ। ਹਾਂਜੀ ਬਾਈ, ਅਗਲੀ ਗਾਂ ਦੱਸੋ ਕਿਹੜੀ ਹੈ ਇਹ?
ਇਹ ਤੀਹ ਪਲੱਸ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਈ ਤਿੰਨ ਹੀ ਗਾਈਆਂ ਆਪਣੇ ਕੋਲ ਅੱਜ?
ਹਾਂ, ਹੁਣ ਤਿੰਨ ਹੀ ਹੈ ਜੀ।
ਤੁਸੀਂ ਜ਼ਿਆਦਾ ਮੱਝਾਂ ਦਾ ਉਹ ਆ ਫਾਰਮ ਦਾ ਹੈ ਜੀ? ਬਾਕੀ ਉਹ।
ਹਾਂਜੀ, ਗਾਵਾਂ ਵੀ ਵੈਸੇ ਇੱਧਰ ਸੰਭਾਲ ਘੱਟ ਹੁੰਦੀ ਸੀ ਸਾਡੇ ਤੋਂ, ਨਾਲ ਖੇਤੀ ਸੀ, ਉਦੋਂ ਅਸੀਂ ਘਟਾਤੀਆਂ, ਹੁਣ ਵਧਾਵਾਂਗੇ ਇੱਧਰ ਗਾਵਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ,
ਖੇਤਾਂ 'ਚ ਹੀ ਆਪਣਾ ਫਾਰਮ ਆ ਬਾਈ ਦਾ, ਹਨਾ ਜੀ? ਤੇ ਆ ਬਾਈ ਆ ਕੱਟੀਆਂ ਇੱਧਰ। ਹਾਂਜੀ ਬਾਈ, ਆ ਕੱਟੀ ਕਿਹੜੇ ਦੀ ਆ? ਬੱਸੀ ਨਾਲੇ।
ਆ ਬੱਸੀ ਜੀ, ਇਹ ਵੀ ਇਹਦੇ ਜਰਸੀ ਦਾ ਟੀਕਾ ਲਾਇਆ ਸੀ ਗਿਰਦੇ ਆਪਾਂ।
ਠੀਕ ਹੈ ਜੀ, ਇਹ ਗਿਰ ਦੇ ਪੇਟੋਂ ਆ।
ਹਾਂ ਹਾਂਜੀ, ਇਹ ਹੋ ਗਈ ਢਾਈ ਮਹੀਨਿਆਂ ਦੀ ਹੋ ਗਈ ਜੀ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂ,
ਲੋ ਭਰਾ ਦੇਖ ਸਕਦੇ ਹੋ। ਹਾਂਜੀ ਬਾਈ, ਹੋਰ ਕੀ ਧਿਆਨ ਰੱਖਣਾ ਚਾਹੀਦਾ ਗੱਲ ਦਾ?
ਹੋਰ ਜੀ ਜਿਹੜਾ ਮਤਲਬ ਤਿੰਨ ਪਹਿਲੂ ਨੇ ਮੇਨ ਆਪਣੇ ਡੇਅਰੀ ਫਾਰਮਿੰਗ ਦੇ, ਜੇ ਇਹਨਾਂ ਚੋਂ ਮਤਲਬ ਇੱਕ ਵੀ ਘੱਟ ਆ ਆਪਣੇ ਕੋਲ ਤਾਂ ਮਤਲਬ ਫਾਰਮ ਫੇਲ ਹੋ ਜਾਂਦਾ।
ਹਾਂਜੀ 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 ਹਾਂਜੀ।
ਜ਼ਿਆਦਾਤਰ ਫਾਰਮ ਫੇਲ ਹੀ ਤਾਂ ਹੁੰਦੇ ਆ, ਜਾਣੀ ਦੀ ਬਰੀਡ, ਫੀਡ ਤੇ ਮੈਨੇਜਮੈਂਟ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ,
ਜੇ ਮੰਨ ਲਾ ਆਪਣੇ ਕੋਲੇ ਬਰੀਡ ਚੰਗੀ ਆ, ਦੁੱਧ ਤੀਹ ਤੀਹ ਪੈਂਤੀ ਪੈਂਤੀ ਲੀਟਰ ਪਸ਼ੂ ਦੇਈ ਜਾਂਦੇ ਆ, ਤੇ ਮੈਨੇਜਮੈਂਟ ਵੀ ਵਧੀਆ, ਆਪਾਂ ਖਵਾ ਵਧੀਆ ਨਹੀਂ ਰਹੇ, ਪ੍ਰੋਪਰ ਧਿਆਨ ਨਹੀਂ ਦਿੰਦੇ ਫੀਡ ਵਗੈਰਾ ਤੇ, ਸਾਈਲੇਜ ਵਗੈਰਾ ਨਹੀਂ ਵਧੀਆ, ਤਾਂ ਵੀ ਫੇਲ ਹੋ ਜਾਂਦਾ ਪਸ਼ੂ, ਵੀਕ ਹੋ ਕੇ ਖਰਾਬ, ਰਿਪੀਟਰ ਸਮੱਸਿਆ ਆ ਜਾਂਦੀ ਆ, ਜਾਂ ਜੇ ਟੌਕਸੀ ਵਗੈਰਾ ਆ ਜੇ ਫੀਡ 'ਚ, ਜਾਂ ਉਹਦੇ 'ਚ ਫਿਰ ਮੈਸਟਾਈਟਸ ਕੇਸ ਆ ਜਾਂਦੇ ਆ, ਫਿਰ ਵੀ ਫੇਲ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ
ਜੇ ਆਪਣੇ ਕੋਲੇ ਮੈਨੇਜਮੈਂਟ ਵਧੀਆ, ਫੀਡ ਚੰਗੀ ਪਾਉਣੀ ਆ, ਐਵਰੇਜ ਹੈ ਨਹੀਂ, ਫਿਰ ਇਨਕਮ ਨਹੀਂ ਬਣਦੀ, ਖਰਚੇ ਪੂਰੇ ਨਹੀਂ ਹੁੰਦੇ, ਤਾਂ ਵੀ ਫਾਰਮ ਫੇਲ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਜੇ ਆਪਣੇ ਕੋਲੇ ਦੋਨੇ ਚੀਜ਼ਾਂ ਵਧੀਆ, ਮੈਨੇਜਮੈਂਟ ਨਹੀਂ ਵਧੀਆ, ਰਹਿਣ ਸਹਿਣ ਲਈ ਸ਼ੈੱਡ ਵਗੈਰਾ ਜਾਂ ਕੋਈ ਸ਼ੈੱਡ ਕੋਈ ਮਾਇਨੇ ਵੀ ਨਹੀਂ ਰੱਖਦਾ, ਜ਼ਰੂਰੀ ਨਹੀਂ ਵੀ ਟੈਂਪਰੇਚਰ ਮੇਨਟੇਨ ਰਹੇ।
ਹਾਂਜੀ। ਠੀਕ ਹੈ ਜੀ।
ਗਰਮੀਆਂ ਵਗੈਰਾ ਚ ਜਿਵੇਂ ਸਲੇਟਾਂ ਵਗੈਰਾ ਆਪਾਂ ਨੀਵੀਆਂ ਪਾ ਦਿੰਨੇ ਆ, ਹੋਰ ਟੈਂਪਰੇਚਰ ਮੇਨਟੇਨ ਰਹੇ, ਜਗ੍ਹਾ ਵਧੀਆ ਨਹੀਂ ਜਾਂ ਬੰਨਿਆ ਵਾ ਵਧੀਆ ਜਗ੍ਹਾ ਤੇ ਨਹੀਂ ਪਸ਼ੂ, ਠੀਕ ਹੈ, ਤਾਂ ਵੀ ਫੇਲ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇੱਕ ਬਾਈ ਤੁਸੀਂ ਕੱਚਾ ਥਾਂ ਬਹੁਤ ਆ ਤੁਹਾਡੇ ਸੱਚ ਫਾਰਮ 'ਚ।
ਹਾਂ, ਕੱਚਾ ਵੀਰੇ ਤਾਂ ਜਗ੍ਹਾ ਖੁੱਲੀ ਕਰਕੇ ਹੀ ਹੈ ਕੱਚਾ, ਪੱਕੇ ਤੇ ਤਾਂ ਅਸੀਂ ਇਕੱਲੇ ਪੱਠੇ ਖਵਾਉਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਆ ਬਸ ਹਾਂ, ਠੀਕ ਹੈ ਜੀ।
ਹਾਂ
ਤੇ ਉਹ ਸੁੱਕੇ ਥਾਂ ਰੇਤੇ ਤੇ ਬੈਠਾ ਹੋਣਾ ਪਸ਼ੂ ਜ਼ਿਆਦਾ।
ਹਾਂ, ਕੱਚੇ ਚ ਉਧਰ ਬੰਨਦੇ ਹੀ ਆ। ਹੁਣ ਤਾਂ ਮੀਂਹ ਪੈ ਕੇ ਹਟਿਆ ਸੀ, ਹਲੇ ਰੇਤਾ ਲਿਆਉਣ ਵਾਲਾ ਦੁਬਾਰੇ, ਵੈਸੇ ਸੁੱਕਾ ਕਰਕੇ ਜਾਂਦੀ ਕਿਰਾਂ ਬੰਨਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋਨੂੰ ਕਾਹਦੇ 'ਚ ਵਧੀਆ ਬੈਨੀਫਿਟ ਰਿਹਾ ਜੀ, ਆਪਣੇ ਮੱਝਾਂ 'ਚ ਕਿ ਗਾਵਾਂ 'ਚ? ਤੁਹਾਨੂੰ ਕਿਹੜੇ 'ਚ?
ਦੇਖੋ ਵੀਰੇ, ਨਾ ਗਾਂ ਮਾੜੀ ਹੈ ਨਾ ਮੱਝ ਮਾੜੀ ਹੈ।
ਠੀਕ ਹੈ ਜੀ,
ਜਿਹੜੀ ਗਾਂ ਗੀ, ਮੱਝ ਦੇਸੀ ਖੁਰਾਕ ਤੇ ਵੀ ਦੁੱਧ ਦੇ ਦਿੰਦੀ ਹੈ।
ਠੀਕ ਹੈ ਜੀ।
ਗਾਂ ਜਿਵੇਂ ਪਤਾ ਕੀ ਹੈ, ਫੀਡ ਵਗੈਰਾ ਫਾਰਮੇਸ਼ਨ ਤੇ ਬਣਾਉਣੀ ਪੈਂਦੀ ਹੈ, ਫਾਰਮੂਲਿਆਂ ਨਾਲ ਫੀਡ ਬਣਾਉਣੀ ਪੈਂਦੀ ਹੈ, ਸਾਰਾ ਕੁਝ ਵੀ ਗਾਂ ਬੰਦੇ ਤੋਂ ਵੀ ਜਿਵੇਂ ਕਹਿ ਦਈਏ ਉਹਦਾ ਧਿਆਨ ਨਹੀਂ ਰੱਖ ਪਾਉਂਦੇ ਆਪਾਂ ਫੀਡ ਦਾ।
ਹਾਂਜੀ। ਠੀਕ ਹੈ ਜੀ,
ਹਾਂ, ਫੀਡ ਫੀਡ ਸਪਲੀਮੈਂਟ ਕੀ ਪੈਂਦਾ ਜਾਂ ਹੋਰ, ਜ਼ਿਆਦਾਤਰ ਰਿਪੀਟਰ ਹੁੰਦੀ ਤਾਂ।
ਠੀਕ ਹੈ ਜੀ। ਜੇ ਤੁਸੀਂ ਅਸੀਂ ਅੱਜ ਕੱਲ੍ਹ ਕਿਸਾਨ ਵੀਰਾਂ ਨੇ ਕੋਈ ਟੀਕਾ ਭਰਾਉਣਾ ਤਾਂ ਕਿਹੜਾ ਤੁਹਾਨੂੰ ਵਧੀਆ ਲੱਗਾ ਜੀ, ਤੁਸੀਂ ਤਜਰਬਾ ਕਰੋਗੇ?
ਟੀਕੇ ਦਾ ਦੇਖੋ ਡੈਨਮਾਰਕ ਦੇ, ਹੋਰ ਸਾਰੀਆਂ ਕੰਪਨੀਆਂ ਵਧੀਆ ਹੀ ਦੇਈ ਜਾਂਦੀਆਂ ਜੀ ਟੀਕੇ ਤਾਂ, ਡੈਨਮਾਰਕ ਦੇ ਟੀਕੇ ਵਧੀਆ ਆ ਰਹੇ ਅੱਜ ਕੱਲ੍ਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ,
ਡੈਨਮਾਰਕ ਦੇ। ਠੀਕ ਹੈ ਜੀ, ਉਹ ਵਧੀਆ ਰਿਕਾਰਡ ਵਾਲੇ ਆ।
ਹਾਂ ਰਿਕਾਰਡ ਵਧੀਆ ਡੈਨਮਾਰਕ ਦੇ।
ਤੇ ਮੋਦੀ ਮਾਦੀ ਜਿਹੜੇ ਹੋਰ ਇਹ ਕਿਵੇਂ ਆ ਜੀ?
ਹਾਂਜੀ, ਇਹ ਵੀ ਰਿਕਾਰਡ ਵਧੀਆ ਨੇ ਸਾਨਾਂ ਦੇ, ਜਿਵੇਂ ਮਤਲਬ ਬਹੁਤ ਕੁਛ ਆ ਗਿਆ ਜੀ ਹੁਣ ਤਾਂ ਦਾ, ਜਿਵੇਂ ਆਪਾਂ ਜਾਣੇ ਵੀ ਆ ਫੀਲਡ 'ਚ, ਨਵੀਂ ਤੋਂ ਨਵੀਂ ਡਿਮਾਂਡ ਰੱਖਦਾ ਅਗਲਾ।
ਠੀਕ ਹੈ, ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂ,
ਬਾਕੀ ਤੁਹਾਡੇ ਕੋਲ ਐਕਸਪੀਰੀਅੰਸ ਵੀ ਹੈ, ਹੁਣ ਕਿੰਨੇ ਟਾਈਮ ਦਾ ਤਜਰਬਾ ਹੋ ਗਿਆ ਜੀ?
ਹੁਣ ਪਤਾ ਕੀ ਗੱਲ ਹੈ ਜੀ, ਜਿਵੇਂ ਮਾਂ ਦੇ ਦਸ ਲੀਟਰ ਹੈ ਦੁੱਧ, ਇੱਕੇ ਲੱਖ ਬਰੀਡ ਨਹੀਂ ਬਣਦੀ,
ਹਾਂਜੀ ਹਾਂਜੀ, ਓਕੇ, ਠੀਕ ਆ।
ਠੀਕ ਹੈ ਨਾ। ਜੇ ਆਪਾਂ ਆਖ ਗਏ ਦਸ ਲੀਟਰ ਮਾਂ ਥੱਲੇ ਆ, ਚੰਗਾ ਭਰਤਾ, ਮੰਨ ਲਓ ਬਰਾਟ ਆ, ਬਰਾਟ ਦੀ ਮਾਂ ਥੱਲੇ ਸਤਾਈ ਲੀਟਰ ਦੁੱਧ ਸੀ, ਤਾਂ ਆਪਾਂ ਇਹਦੇ ਧਰਾਂਗੇ, ਇਹਦੀ ਕੱਟੀ ਜੇ ਆਪਾਂ ਵਧੀਆ ਸੇਵਾ ਕਰੀ ਤੇਰਾਂ ਚੌਦਾਂ ਲੀਟਰ ਦੁੱਧ ਦੇਊ, ਪੰਦਰਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਬਰੀਡ ਇੱਕੇ ਲੱਖ ਤੇ ਨਹੀਂ ਬਣਦੀ, ਆਪਾਂ ਨੂੰ ਸਮਾਂ ਲੱਗ ਜਾਂਦਾ ਬਰੀਡ 'ਚ।
ਤੁਹਾਨੂੰ ਤਾਂ ਹੁਣ ਤਜਰਬਾ, ਹਾਂਜੀ, ਤੁਹਾਨੂੰ ਤਾਂ ਤਜਰਬਾ ਤਾਂ ਕਰਕੇ ਫਿਰ ਤੁਹਾਨੂੰ।
ਹਾਂ, ਇੱਕ ਕੀ ਆ, ਹੁਣ ਜ਼ਿਆਦਾਤਰ ਆਪਾਂ ਕਹਿੰਦੇ ਆ ਵਿੱਚ ਕਸਟਮਰ ਆਹ ਭਰ ਦੋ ਜੀ, ਆਹ ਭਰ ਦੋ, ਵਧੀਆ ਟੀਕੇ ਵੀ ਧਰਾ ਲੈਂਦੇ ਆ, ਪਰ ਮੇਨ ਵੀ ਜਿਹੜਾ ਉਹਦਾ ਪਾਲਣ ਪੋਸ਼ਣ ਆ ਉਹ ਵੀ ਮਤਲਬ ਇੱਕ ਟੈਕਨੀਕਲ ਢੰਗ ਨਾਲ ਹੋਣਾ ਚਾਹੀਦਾ, ਉਹਦੀ ਇੱਕ ਤਕਨੀਕ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਨਹੀਂ ਹੈਗਾ ਆਪਾਂ ਸ਼ੁਰੂ ਤੋਂ ਹੀ ਪੱਠੇ ਸ਼ੁਰੂ ਕਰ ਦਿੰਦੇ ਆ ਬੱਚੇ ਦੇ, ਫਿਰ ਟੀਕਾ ਵੀ ਕੀ ਕਰੂ ਜੀ ਜਦੋਂ ਸੂਈ ਪੰਜ ਸਾਲ ਦੀ।
ਹਾਂਜੀ, ਠੀਕ ਹੈ ਜੀ, ਗੱਲ ਸਹੀ ਹੈ ਜੀ।
ਸਟਾਰਟਰ ਫੀਡ, ਫਿਰ ਗਰੋਅਰ, ਡਰਾਈ, ਪ੍ਰੋਪਰ ਪਸ਼ੂ ਨੂੰ ਸਾਂਭੋ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਹਾਡੇ ਕੋਲੇ ਪੰਜ ਕੱਟੀਆਂ ਤਾਂ ਦੋ ਸਾਂਭ ਲਓ, ਜੇ ਤੁਹਾਡੇ ਤੋਂ ਸਾਰਾ ਖਰਚਾ ਨਹੀਂ ਕਵਰ ਹੁੰਦਾ ਦੋ ਸਾਂਭ ਲਓ, ਸਾਂਭੋ ਵਧੀਆ।
ਠੀਕ ਹੈ ਜੀ। ਜਿਵੇਂ ਆਪਣੀ ਆਹ ਕੱਟੀ ਸਾਂਭੀ ਪਈ ਜੀ, ਇਹਨੂੰ ਕੀ ਖੁਰਾਕ ਰੂਪ ਦਿੰਦੇ ਜੀ?
ਹਾਂਜੀ
ਮੰਨ ਲਓ ਜੀ ਅਸੀਂ ਕੱਟੀ ਪਾਲਣੀ ਹੈ ਜੀ, ਜਿਵੇਂ ਹੁਣ ਤੁਸੀਂ ਕਹਿੰਦੇ ਦੋ ਮਹੀਨੇ ਦੀ ਕੱਟੀ ਹੈ ਇਹ।
ਹਾਂਜੀ, ਇਹਨੂੰ ਪਹਿਲੇ ਆਪਾਂ ਤਿੰਨ ਮਹੀਨੇ ਫੀਡ ਤੇ ਰੱਖਿਆ ਜੀ।
ਠੀਕ ਹੈ ਜੀ।
ਆ ਹਲੇ ਇਹਨੂੰ ਦਸ ਦਿਨ ਪੰਦਰਾਂ ਦਿਨ ਪੱਠੇ ਹੋਰ ਨਹੀਂ ਪਾਉਣੇ, ਦਸ ਕੁ ਦਿਨ ਦਿਨ ਦੀ ਹੁਣ ਥੋੜੇ ਥੋੜੇ ਭਰਨੇ ਸਟਾਰਟ ਕਰੇ ਇਹਨਾਂ ਨੂੰ, ਪਾਏ ਨਹੀਂ ਪੱਠੇ ਜੀ ਇਹਨਾਂ ਨੂੰ।
ਠੀਕ ਹੈ ਜੀ। ਹਾਲੇ ਪੱਠੇ ਪਾਏ ਨੇ ਇਹਨਾਂ ਨੂੰ? ਠੀਕ ਹੈ ਜੀ। ਠੀਕ ਹੈ ਜੀ।
ਹਾਂ, ਦੁੱਧ ਚੱਲਦਾ ਇਹਨਾਂ ਦਾ।
ਕਿੰਨਾ ਚੱਲਦਾ ਜੀ ਆਈਡੀ ਆਈਡੀਆ ਤੁਹਾਡਾ?
ਦੁੱਧ ਹੁਣ ਤੀਸਰਾ ਮਹੀਨਾ ਸਟਾਰਟ ਹੋ ਗਿਆ, ਹੁਣ ਵੀ ਚਾਰ ਕਿਲੋ ਦੁੱਧ ਪਿਆਉਣੇ ਆ ਜੀ।
ਅੱਛਾ, ਡੇਲੀ।
ਹਾਂ ਹਾਂ ਨਾ ਥੋੜੇ ਥੋੜੇ ਸ਼ੁਰੂ ਕਰੇ ਆ ਜੀ ਹੁਣ ਢਾਈ ਮਹੀਨਿਆਂ ਬਾਅਦ।
ਠੀਕ ਹੈ। ਹਾਲੇ ਪੱਠਾ ਦਿਖਾਇਆ ਨਹੀਂ ਜੀ ਇਹਨਾਂ ਨੂੰ, ਹਾਲੇ ਸ਼ੁਰੂ ਕੀਤੇ। ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ ਬਾਈ ਦੀ ਕੱਟੀ, ਠੀਕ ਹੈ ਨਾ। ਆਪਾਂ ਕਹਿੰਦੇ ਆ ਵੀ ਬਾਈ ਕੱਟੀ ਪਲ ਕੱਖਾਂ ਤੇ ਪਲ ਜੂ, ਕੱਖਾਂ ਤੇ ਨਹੀਂ ਪਲਦੀ ਬਾਈ, ਦੁੱਧ ਜ਼ਰੂਰ ਪਿਆਉਣਾ ਪੈਂਦਾ।
ਹਾਂ, ਪਹਿਲੇ ਤਾਂ ਮਤਲਬ ਦੋ ਮਹੀਨੇ ਤਾਂ ਪੱਠੇ ਜਮਾਂ ਦਿਖਾਉਣੇ ਹੀ ਨਹੀਂ, ਤੀਸਰੇ ਮਹੀਨੇ ਥੋੜੇ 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 ਸਟਾਰਟ ਕਰੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਮਹੀਨਿਆਂ ਬਾਅਦ ਪੱਠੇ, ਮਤਲਬ ਉਹ ਵੀ ਵਜਨ ਦੇ ਮੁਤਾਬਕ, ਨਿਰੀ ਤੂੜੀ ਨਹੀਂ ਪਾਉਣੀ, ਮਿਕਸ ਕਰਕੇ ਜੇ ਹਰਾ ਹੈਗਾ ਠੀਕ ਆ, ਨਹੀਂ ਸਾਈਲੇਜ ਤੇ ਤੂੜੀ ਮਿਕਸ ਕਰਕੇ ਪਾਓ, ਤੇ ਨਾਲ ਗਰੋਅਰ ਫੀਡ, ਤੇ ਗਰੋਅਰ ਤੋਂ ਬਾਅਦ ਜਿਹੜੀ ਹਿਫਰ ਡਰਾਈ ਆਉਂਦੀ ਹੈ ਆਪਣੀ, ਸੂਣ ਤੱਕ ਉਹ ਪੈ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ।
ਹਾਂ,
ਹਾਂਜੀ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਟਾਈਮ ਕੱਢਿਆ ਇੰਨਾ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਬਾਈ ਨੂੰ ਜ਼ਰੂਰ ਕਨੈਕਟ ਕਰ ਦਿਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ। ਬਾਈ ਤੋਂ ਜਾਣਕਾਰੀ ਲੈ ਸਕਦੇ ਹੋ ਭਰਾ ਤੁਸੀਂ। ਠੀਕ ਹੈ ਜੀ। ਲਓ ਜੀ, ਤੇ ਬਾਈ ਦਾ ਫਾਰਮ ਮੱਝਾਂ ਦਾ, ਠੀਕ ਹੈ ਜੀ, ਬਾਕੀ ਗਾਈਆਂ ਵੀ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.